ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬੜੇ ਮਾੜੇ ਨਰਾਤੇ ਚੜ੍ਹੇ ਕੇਜਰੀਵਾਲ ਲਈ, ਆਮ ਆਦਮੀ ਪਾਰਟੀ ਲਈ ਬਹੁਤ ਔਖਾ ਹੈ, ਹੁਣ ਨਹੀਂ ਜਲਦੀ ਬਾਹਰ ਆਉਂਦਾ। ਦਿੱਲੀ ਹਾਈ ਕੋਰਟ ਨੇ ਜੋ ਸੰਕੇਤ ਦਿੱਤੇ ਨੇ ਨਾ ਅੱਜ, ਉਹ ਤੋਂ ਤਾਂ ਇਹੀ ਲੱਗਦਾ ਕਿ ਕੇਜਰੀਵਾਲ ਲੰਮੇ ਸਮੇਂ ਲਈ ਜੇਲ੍ਹ 'ਚ ਰਹਿਣਗੇ। ਸੱਚਮੁੱਚ ਹੀ ਇਹ ਸੰਕੇਤ ਮਾੜੇ ਨੇ ਆਮ ਆਦਮੀ ਪਾਰਟੀ ਲਈ ਵੀ ਔਰ ਕੇਜਰੀਵਾਲ ਲਈ ਵੀ। ਦੋਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਪਾਰਟੀ ਦੀ ਵੀ, ਕੇਜਰੀਵਾਲ ਦੀ ਵੀ। ਵੈਸੇ ਜਦੋਂ ਅੱਜ ਇਹ ਸੁਣਵਾਈ ਹੋਈ ਨਾ, ਜੋ ਕੁਝ ਉੱਥੇ ਕਿਹਾ ਗਿਆ ਉਹ ਮੈਂ ਤੁਹਾਨੂੰ ਡਿਟੇਲ 'ਚ ਦੱਸੂੰਗਾ। ਜੋ ਅੱਜ ਇੱਕ ਸਿੰਗਲ ਬੈਂਚ ਸੀ ਅੱਜ, ਜਸਟਿਸ ਸਵਰਨਕਾਂਤਾ ਸ਼ਰਮਾ, ਕਿਹੋ ਜਿਹੀਆਂ ਸਖਤ ਟਿੱਪਣੀਆਂ ਕੀਤੀਆਂ ਜਿਹਨੇ ਆਉਣ ਵਾਲੇ ਟਾਈਮ ਦੇ ਵਿੱਚ ਈਡੀ ਦਾ ਕੇਸ ਮਜ਼ਬੂਤ ਕਰ ਦੇਣਾ ਕੇਜਰੀਵਾਲ ਦੇ ਖਿਲਾਫ। ਉਹ ਕੀ ਸੀ ਸਾਰੀਆਂ ਗੱਲਾਂ, ਇਹ ਮੈਂ ਪੂਰੀ ਡਿਟੇਲ 'ਚ ਤੁਹਾਨੂੰ ਦੱਸਦਾ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਇਸ ਚੈਨਲ ਨੂੰ, ਉਹ ਪਲੀਜ਼ ਕਰ ਲਵੋ। ਹੁਣ ਮੈਂ ਗੱਲ ਕਰਦਾ ਤੁਹਾਨੂੰ ਜੋ ਅੱਜ ਹੋਇਆ ਦਿੱਲੀ ਹਾਈ ਕੋਰਟ ਦੇ ਵਿੱਚ। ਦੇਖੋ, ਦਿੱਲੀ ਦਾ ਇਹ ਕਥਿਤ ਸ਼ਰਾਬ ਘੁਟਾਲਾ, ਕਿਉਂਕਿ ਹਾਲੇ ਚੱਲ ਰਿਹਾ, ਸਿੱਧ ਤਾਂ ਹੋਇਆ ਨਹੀਂ, ਲੇਕਿਨ ਉਹਦੇ ਵਿੱਚ ਆਪ ਕੇਜਰੀਵਾਲ ਨੇ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਸੀ। ਉਹ ਪਟੀਸ਼ਨ ਜੇ ਉੱਥੇ ਪਾਈ ਸੀ ਜਿਹਦੇ 'ਚ ਕਿਹਾ ਗਿਆ ਸੀ ਕਿ ਮੇਰੀ ਗ੍ਰਿਫਤਾਰੀ ਈਡੀ ਨੇ ਗਲਤ ਕੀਤੀ ਹੈ, ਚੋਣਾਂ ਦੇ ਟਾਈਮ ਕੀਤੀ ਹੈ, ਇਹ ਵੈਧ ਹੈ, ਗੈਰ ਕਾਨੂੰਨੀ ਹੈ। ਇਸ ਮਾਮਲੇ 'ਚ ਅੱਜ ਜਸਟਿਸ ਸਵਰਨਕਾਂਤਾ ਸ਼ਰਮਾ ਨੇ ਸੁਣਵਾਈ ਕੀਤੀ ਤੇ ਟਿੱਪਣੀਆਂ ਸਖਤ ਕੀਤੀਆਂ। ਪਹਿਲੀ ਤਾਂ ਗੱਲ ਇਹੀ ਹੈ ਕਿ ਜਦੋਂ ਉਹਨਾਂ ਨੇ ਇਹ ਕਿਹਾ ਨਾ ਕਿ ਮੈਨੂੰ ਗਲਤ ਦੁਰਵਰਤੋਂ ਕੀਤੀ ਹੈ ਈਡੀ ਦੀ, ਚੋਣਾਂ ਦੇ ਟਾਈਮ ਮੈਨੂੰ ਗ੍ਰਿਫਤਾਰ ਕੀਤਾ ਹੈ, ਇਹ ਕਿਹਾ ਕੇਜਰੀਵਾਲ ਨੇ ਜਾਂ ਉਹਨਾਂ ਦੇ ਵਕੀਲ ਨੇ। ਤੇ ਉਹਦੇ ਬਾਰੇ ਚ ਕੀ ਕਹਿੰਦੇ ਨੇ ਸ਼ਰਮਾ ਜੀ? ਉਹ ਕਹਿੰਦੇ ਈਡੀ ਤੋਂ ਬਹੁਤ ਸਾਰੇ ਸਬੂਤ ਮਿਲ ਗਏ ਨੇ ਸਾਨੂੰ, ਉਹਨਾਂ ਸਬੂਤਾਂ ਤੋਂ ਪਤਾ ਲੱਗਦਾ ਹੈ ਕਿ ਕੇਜਰੀਵਾਲ ਨੇ ਹੀ ਸਾਜ਼ਿਸ਼ ਰਚੀ ਸੀ, ਪੂਰੀ ਤਰ੍ਹਾਂ ਇਨਵੋਲਵ ਸੀ ਕੇਜਰੀਵਾਲ। ਇਹ ਉਹ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਉਹ ਆਮ ਆਦਮੀ ਪਾਰਟੀ ਦੇ ਸੰਯੋਜਕ ਹੋਣ ਦੇ ਨਾਤੇ ਵੀ ਇਨਵੋਲਵ ਨੇ, ਇਹ ਉਹਨਾਂ ਨੇ ਕਿਹਾ, ਪਰਸਨਲ ਵੀ ਤੇ ਕੋਆਰਡੀਨੇਟਰ ਹੋਣ ਦੇ ਨਾਤੇ ਵੀ ਉਹ ਇਨਵੋਲਵ ਨੇ। ਕੋਰਟ ਨੇ ਸਪਸ਼ਟ ਇੱਕ ਗੱਲ ਹੋਰ ਕੀਤੀ ਹੈ, ਕਿ ਤੁਸੀਂ ਗ੍ਰਿਫਤਾਰੀ ਨੂੰ ਚੈਲੰਜ ਕੀਤਾ ਹੈ, ਨਾ ਕਿ ਜ਼ਮਾਨਤ ਮੰਗੀ ਹੈ। ਤੁਸੀਂ ਇਹ ਕਿਹਾ ਕਿ ਇਸ ਪਟੀਸ਼ਨ 'ਚ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਗੈਰ ਕਾਨੂੰਨੀ ਘੋਸ਼ਿਤ ਕਰੋ, ਜ਼ਮਾਨਤ ਨਹੀਂ ਮੰਗੀ। ਇਸੇ ਕਰਕੇ ਜ਼ਮਾਨਤ ਵਾਲੀ ਕੋਈ ਗੱਲ ਇਹਦੇ 'ਚ ਨਹੀਂ ਦਿੱਤੀ। ਔਰ ਜਸਟਿਸ ਸ਼ਰਮਾ ਨੇ ਬਹੁਤ ਸਪਸ਼ਟ ਲਫ਼ਜ਼ਾਂ ਦੇ ਵਿੱਚ, ਅੰਗਰੇਜ਼ੀ ਦੇ ਵਿੱਚ, ਹਿੰਦੀ ਦੇ ਵਿੱਚ ਆਪਣਾ ਫੈਸਲਾ ਸੁਣਾਇਆ, ਦੱਸਿਆ ਲੋਕਾਂ ਨੂੰ। ਹੁਣ ਤੁਸੀਂ ਇੱਕ ਹੋਰ ਗੱਲ ਕਹੀ ਸੀ ਜਿਹੜੀ ਅਕਸਰ ਕਹਿੰਦੇ ਨੇ ਕਿ ਗਵਾਹਾਂ ਨੇ ਜਿਹੜੇ ਅਪਰੂਵਰ ਬਣੇ, ਜਿਹੜੇ ਗਵਾਹ ਸੀ, ਸਰਕਾਰੀ ਗਵਾਹ ਬਣ ਗਏ ਸੀ ਜਿਹੜੇ, ਉਹਨਾਂ ਤੇ ਸਵਾਲ ਉਠਾਏ ਜੀ ਪਹਿਲਾਂ ਕਿਉਂ ਨਹੀਂ ਕੀਤਾ ਤੇ ਹੁਣ ਇਹਨਾਂ ਨੇ ਨਾਂ ਲੈਤਾ, ਇਹਨਾਂ ਦੇ ਧੱਕੇ ਨਾਲ ਜਿਹੜਾ ਨਾਂ ਦਵਾਏ ਗਏ, ਇਹ ਉਹਨਾਂ ਨੇ ਕਿਹਾ। ਤੇ ਇੱਥੇ ਕੋਰਟ ਦਾ ਇਹ ਕਹਿਣਾ ਸੀ ਕਿ ਤੁਸੀਂ ਸਰਕਾਰੀ ਗਵਾਹਾਂ ਤੇ ਸ਼ੱਕ ਕਰਦੇ ਹੋ, ਜਿਹੜੇ ਗਵਾਹ ਬਣ ਗਏ ਨਾ ਸਰਕਾਰੀ ਤੌਰ ਤੇ, ਅਪਰੂਵਰ ਬਣ ਗਏ ਜਿਹੜੇ, ਉਹਨਾਂ ਤੇ ਤੁਸੀਂ ਸ਼ੱਕ ਕਰ ਰਹੇ ਹੋ। ਇਹ ਜਿਹੜਾ ਅਪਰੂਵਰ ਦਾ ਬਿਆਨ ਹੁੰਦਾ, ਕੋਰਟ ਕਹਿੰਦੀ ਇਹ ਈਡੀ ਨਹੀਂ ਲੈਂਦੀ, ਇਹ ਈਡੀ ਨਹੀਂ ਲੈਂਦੀ, ਇਹ ਕੋਰਟ ਦੇ ਸਾਹਮਣੇ, ਅਦਾਲਤ ਦੇ ਸਾਹਮਣੇ ਆ ਕੇ ਬਿਆਨ ਦਿੰਦੇ ਨੇ, ਇਹ ਗੱਲ ਸਹੀ ਹੈ। ਤੇ ਉਹ ਕਹਿੰਦੇ ਫਿਰ ਜੇ ਅਦਾਲਤ ਦੇ ਸਾਹਮਣੇ ਆ ਕੇ ਬਿਆਨ ਦਿੱਤਾ ਹੈ, ਉਹ ਤੇ ਤੁਸੀਂ ਸ਼ੱਕ ਕਰਦੇ ਹੋ, ਇਹਦਾ ਮਤਲਬ ਤੁਸੀਂ ਅਦਾਲਤ ਤੇ ਸ਼ੱਕ ਕਰਦੇ ਹੋ। ਇਹ ਕਿਹਾ ਜਸਟਿਸ ਸ਼ਰਮਾ ਨੇ ਕਿ ਇਹ ਤੁਹਾਡਾ ਸ਼ੱਕ ਕਰਨਾ ਸਹੀ ਨਹੀਂ। ਨਾਲੇ ਅਪਰੂਵਰ ਵਾਲਾ ਕਾਨੂੰਨ ਪਿਛਲੇ ਸਾਲ ਦਾ ਨਹੀਂ ਬਣਿਆ, ਇੱਕ ਸਾਲ ਤੋਂ ਨਹੀਂ ਬਣਿਆ, ਇਹ ਸੌ ਸਾਲ ਪੁਰਾਣਾ ਕਾਨੂੰਨ ਹੈ। ਇਹ ਵੀ ਜਸਟਿਸ ਸ਼ਰਮਾ ਨੇ ਉੱਥੇ ਕਿਹਾ। ਸੋ ਇਹ ਤੁਸੀਂ ਹਾਂ ਗਵਾਹਾਂ ਨੂੰ ਤੁਸੀਂ ਕ੍ਰਾਸ ਕਰ ਸਕਦੇ ਹੋ ਕੇਜਰੀਵਾਲ ਸਾਹਿਬ, ਤੁਸੀਂ ਗਵਾਹਾਂ ਤੋਂ ਸਵਾਲ ਪੁੱਛ ਸਕਦੇ ਹੋ, ਪਰ ਉੱਥੇ ਹੁਣ ਨਹੀਂ ਜਿੱਥੇ ਤੁਹਾਡਾ ਕੇਸ ਚੱਲਦਾ ਹੈ ਹੇਠਲੀ ਅਦਾਲਤ ਦੇ ਵਿੱਚ, ਉੱਥੇ ਨਾ ਕਿ ਹਾਈ ਕੋਰਟ ਦੇ ਵਿੱਚ। ਇਹ ਗੱਲ ਹੋਈ। ਕੇਜਰੀਵਾਲ ਨੇ ਇੱਕ ਹੋਰ ਦੋਸ਼ ਲਾਇਆ ਸੀ, ਉਹ ਤੁਹਾਨੂੰ ਯਾਦ ਹੋਊ, ਬਾਹਰ ਸੰਜੇ ਸਿੰਘ ਨੇ ਵੀ ਲਾਇਆ ਸੀ, ਲਗਾਤਾਰ ਲਾਉਂਦੇ ਨੇ ਕਿ ਉਹ ਜਿਹੜਾ ਰਾਘਵ ਮਗੋਟਾ ਹੈ ਤੇ ਉਹਦਾ ਪਿਓ ਹੈ, ਇਹਨਾਂ ਨੇ ਚੰਦਾ ਦੇਤਾ, ਇਹ ਬਾਹਰ ਆ ਗਏ। ਜਿਵੇਂ ਰੇਡੀ ਦੀ ਗੱਲ, ਸਰਤ ਚੰਦਰ ਰੇਡੀ ਬਾਰੇ ਕਹਿੰਦੇ ਨੇ, ਤੇ ਮਗੋਟਾ ਦੇ ਮਾਮਲੇ 'ਚ ਕੋਰਟ ਕਹਿੰਦੀ ਦੇਖੋ ਉਹਨੇ ਜਾਂ ਉਹਦੇ ਪਿਓ ਨੇ ਚੰਦਾ ਦਿੱਤਾ, ਕਿਹਨੂੰ ਦਿੱਤਾ, ਕਿੰਨਾ ਦਿੱਤਾ, ਇਹਦੇ ਅਸੀਂ ਕੀ ਕੀ ਕਰਨਾ, ਸਾਡਾ ਕੰਮ ਇਹ ਨਹੀਂ ਦੇਖਣਾ, ਕਿਉਂਕਿ ਕੇਸ ਤਾਂ ਸਿਰਫ ਤੁਹਾਡੀ ਪਟੀਸ਼ਨ ਤਾਂ ਇਹਦੀ ਹੈ ਕਿ ਗ੍ਰਿਫਤਾਰੀ ਅਵੈਧ ਹੈ, ਇਹ ਕੰਮ ਸਾਡਾ ਦੇਖਣਾ ਨਹੀਂ ਹੈ। ਕੋਰਟ ਨੇ ਇਸ ਤਰ੍ਹਾਂ ਪੱਲਾ ਝਾੜ ਲਿਆ, ਇਹ ਕਹਿ ਕੇ ਇਹ ਕੋਰਟ ਦਾ ਕੰਮ ਨਹੀਂ ਹੈ। ਫਿਰ ਇੱਕ ਦਲੀਲ ਹੋਰ ਸੀ ਕੇਜਰੀਵਾਲ ਸਾਹਿਬ ਦੀ ਕਿ ਜਿਹੜੀ ਜਿਹੜੀ ਮੇਰੀ ਜਾਂਚ ਹੈ ਇਹ ਤੁਸੀਂ ਨਾ ਇਸ ਤਰ੍ਹਾਂ ਕਰੋ ਕਿ ਵੀਡੀਓ ਕਾਨਫਰੰਸ ਰਾਹੀਂ ਹੋ ਜੇ, ਮੈਨੂੰ ਪੇਸ਼ ਨਾ ਹੋਣਾ ਪਵੇ ਕਦੇ ਵੀ ਈਡੀ ਦੇ ਸਾਹਮਣੇ। ਇੱਥੇ ਵੀ ਕੋਰਟ ਕਹਿੰਦੀ ਇਹ ਕਿਸੇ ਦੀ ਸੁਵਿਧਾ ਅਨੁਸਾਰ ਨਹੀਂ ਹੁੰਦੀ, ਇਹ ਈਡੀ ਨੇ ਦੇਖਣਾ ਹੈ।
ਇਹ ਜਿਹਤੇ ਕਥਿਤ ਦੋਸ਼ੀ ਨੇ ਨਹੀਂ ਇਹਦਾ ਫੈਸਲਾ ਕਰਨਾ ਵੀ ਉਹਦੀ ਜਾਂਚ ਕਿਵੇਂ ਹੋਣੀ ਹੈ, ਇਹ ਦੇਖਣਾ ਈਡੀ ਨੇ। ਤੇ ਵੈਸੇ ਕਹਿੰਦੀ ਕੋਰਟ ਕਹਿੰਦੀ ਕਾਨੂੰਨ ਦੇ ਮੁਤਾਬਕ ਸਾਰੇ ਬਰਾਬਰ ਨੇ। ਇਹਦਾ ਮਤਲਬ ਨਹੀਂ ਕਿ ਕੋਈ ਸੀਐਮ ਹੈ ਤੇ ਉਹਦੀ ਜਾਂਚ ਕਿਸੇ ਹੋਰ ਤਰੀਕੇ ਨਾਲ ਹੋਊਗੀ। ਇਹ ਚਾਹੇ ਕੋਈ ਇਹ ਆਮ ਬੰਦਾ, ਚਾਹੇ ਸੀਐਮ ਹੈ, ਸਾਰੇ ਬਰਾਬਰ ਨੇ। ਤੇ ਦੂਜੀ ਗੱਲ ਉਹਨੇ ਬਾਰ-ਬਾਰ ਜਿਹੜੀ ਗੱਲ ਕਹੀ ਕਿ ਅਸੀਂ ਜਿਹੜੇ ਹੈ ਕਨਵਿੰਸ ਹਾਂ ਕਿ ਈਡੀ ਕੋਲ ਤੁਹਾਡੇ ਖਿਲਾਫ ਸਬੂਤ ਹੈਗੇ ਨੇ, ਇਹ ਹੈ, ਤੇ ਜੇ ਈਡੀ ਸਮਝਦੀ ਹੈ ਤੁਹਾਨੂੰ ਜਾਂ ਸਬੂਤ ਸੀ ਤਾਂ ਹੀ ਉਹਨੇ ਤੁਹਾਨੂੰ ਗ੍ਰਿਫਤਾਰ ਕੀਤਾ ਤੇ ਈਡੀ ਗ੍ਰਿਫਤਾਰ ਕਰ ਸਕਦੀ ਹੈ। ਇਹ ਸੀ। ਫਿਰ ਜਿਹੜੀ ਚੋਣ ਨਾਲ ਜੋੜਨ ਵਾਲੀ ਗੱਲ ਸੀ ਕਿ ਇਲੈਕਸ਼ਨ ਦੇ ਟਾਈਮਿੰਗ ਟਾਈਮਿੰਗ ਤਾਂ ਹੈ ਇਲੈਕਸ਼ਨ ਦਾ, ਤੇ ਇਹ ਦਲੀਲ ਦਿੱਤੀ ਸੀ ਕੇਜਰੀਵਾਲ ਦੇ ਵਕੀਲ ਨੇ ਕਿ ਜੀ ਇਹ ਗ੍ਰਿਫਤਾਰੀ ਜਿਹੜੀ ਹੈ ਇਹ ਚੋਣ ਕਰਕੇ ਹੈ ਵੀ ਇਹ ਪ੍ਰਚਾਰ ਨਾ ਕਰ ਸਕਣ, ਇਹ ਸੀ। ਉਹ ਕਹਿੰਦੇ ਵੀ ਇਹ ਬਿਲਕੁਲ ਗਲਤ ਹੈ। ਕੋਰਟ ਕਹਿੰਦੀ ਜਾਂਚ ਜਿਹੜੀ ਹੈ ਇਹ ਕਾਨੂੰਨ ਦੇ ਅਨੁਸਾਰ ਹੁੰਦੀ ਹੈ, ਨਾ ਕਿ ਚੋਣ ਦੇ ਟਾਈਮ ਨੂੰ ਦੇਖ ਕੇ ਹੁੰਦੀ ਹੈ, ਇਲੈਕਸ਼ਨ ਟਾਈਮ ਨਹੀਂ ਦੇਖ ਕੇ ਹੁੰਦੀ। ਪਹਿਲਾਂ ਵੀ ਗੱਲ ਆਈ ਸੀ ਕਿ ਜੇ ਤੁਹਾਨੂੰ ਵੀ ਤਾਂ ਪਤਾ ਸੀ ਵੀ ਇਹ ਚੋਣ ਜਿਹੜੀ ਹੈ ਇੰਨੀ ਇਸ ਮਹੀਨੇ ਹੋਣੀ ਹੈ ਤੇ ਇੰਨੇ ਵਾਰ ਤੁਹਾਨੂੰ ਬੁਲਾਇਆ ਗਿਆ ਸੀ, ਸੰਮਨ ਦਿੱਤੇ ਗਏ ਸੀ ਤੇ ਤੁਸੀਂ ਉਦੋਂ ਪੇਸ਼ ਹੋ ਜਾਂਦੇ। ਤੇ ਇਹ ਗੱਲ ਬਿਲਕੁਲ ਇਨਕਾਰ ਕਰਤਾ ਕੋਰਟ ਨੇ। ਇਹ ਗੱਲ ਪਹਿਲਾਂ ਵੀ ਉੱਠੀ ਸੀ, ਕੱਲ੍ਹ ਹੀ ਇਹਨਾਂ ਨੇ ਇਹ ਨਹੀਂ ਕਿਹਾ ਸੰਮਨ ਦੀ ਗੱਲ, ਪਰ ਉਹਨੇ ਕਿਹਾ ਤੇ ਇਹ ਚੋਣ ਦੇਖ ਕੇ ਜਿਹੜਾ ਟਾਈਮ ਦੇਖ ਕੇ ਨਹੀਂ ਇਹ ਤੁਹਾਨੂੰ ਬੁਲਾਇਆ ਗਿਆ, ਇਹ ਕਾਨੂੰਨ ਦੇ ਮੁਤਾਬਕ ਹੁੰਦਾ ਹੈ। ਤੇ ਫਿਰ ਉਹਨਾਂ ਨੇ ਆਪਦੀ ਵੀ ਸਪਸ਼ਟੀਕਰਨ ਦਿੱਤਾ, ਕਹਿੰਦੇ ਜੱਜ ਜਿਹੜੇ ਹੁੰਦੇ ਨੇ ਨਾ, ਇਹ ਕਾਨੂੰਨ ਨਾਲ ਬੰਨ੍ਹੇ ਹੁੰਦੇ ਨੇ, ਨਾ ਕਿ ਕਿਸੇ ਰਾਜਨੀਤੀ ਨਾਲ, ਕਿਸੇ ਸਿਆਸੀ ਪਾਰਟੀ ਨਾਲ ਨਹੀਂ। ਕੋਈ ਵੀ ਫੈਸਲਾ ਅਸੀਂ ਕਰਦੇ ਹਾਂ, ਜਸਟਿਸ ਸ਼ਰਮਾ ਕਹਿੰਦੀ, ਉਹ ਕਹਿੰਦੇ ਕਿ ਉਹ ਅਸੀਂ ਕਾਨੂੰਨੀ ਸਿਧਾਂਤ ਨੇ ਉਹਨਾਂ ਦੇ ਮੁਤਾਬਕ ਕਰਦੇ ਹਾਂ, ਨਾ ਕਿ ਕਿਸੇ ਸਿਆਸੀ ਕੋਈ ਪ੍ਰਭਾਵ ਜਾਂ ਵਿਚਾਰਾਂ ਦੇ ਅਧੀਨ ਕਰਦੇ ਹਾਂ। ਇਹ ਵੀ ਉਹਨਾਂ ਨੇ ਕਿਹਾ। ਤੇ ਦੂਜੇ ਪਾਸੇ ਇਹ ਵੀ ਕਹਿਤਾ ਕੋਰਟ ਤੁਹਾਡੀ ਸਿਆਸਤ 'ਚ ਦਖਲ ਨਹੀਂ ਦੇ ਸਕਦੀ, ਤੁਸੀਂ ਆਪਦੀ ਸਿਆਸਤ ਕਰੋ, ਕੋਰਟ ਦਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ। ਸੋ ਉਹ ਇਹ ਕਹਿੰਦੇ ਨੇ, ਇੱਕ ਹੋਰ ਵੀ ਗੱਲ ਕਹੀ ਕਿ ਜਿਹੜਾ ਤੁਸੀਂ ਕਹਿੰਦੇ ਹੋ ਵੀ ਇਹ ਕੇਂਦਰ ਨਾਲ ਮੇਰਾ ਮਾਮਲਾ ਹੈ, ਇਹ ਕੇਂਦਰ ਵਰਸਸ ਕੇਜਰੀਵਾਲ ਹੈ, ਇਹ ਵੀ ਗਲਤ ਹੈ। ਦਿੱਲੀ ਹਾਈ ਕੋਰਟ ਦੇ ਜਿਹੜਾ ਬੈਂਚ ਕਹਿੰਦਾ ਨਹੀਂ, ਇਹ ਨਹੀਂ ਹੈ, ਇਹ ਕੇਂਦਰ ਵਰਸਸ ਕੇਜਰੀਵਾਲ ਨਹੀਂ, ਇਹ ਈਡੀ ਵਰਸਸ ਕੇਜਰੀਵਾਲ ਹੈ। ਈਡੀ ਨੇ ਦੇਖਣਾ ਹੈ, ਈਡੀ ਵਰਸਸ ਹੈ, ਨਾ ਕਿ ਕੇਂਦਰ ਦਾ। ਤੋ ਇਸ ਕਰਕੇ ਮੈਂ ਕਹਿਣਾ ਕਿ ਮੁਸ਼ਕਲਾਂ ਕਾਫੀ ਵੱਧ ਗਈਆਂ ਕੇਜਰੀਵਾਲ ਸਾਹਿਬ ਦੀਆਂ ਅੱਜ। ਇਸੇ ਕਰਕੇ ਮੈਨੂੰ ਲੱਗਦਾ ਕਿ ਹੁਣ ਉਹਨਾਂ ਦਾ ਜਲਦੀ ਬਾਹਰ ਆਉਣਾ ਔਖਾ ਲੱਗਦਾ ਹੈ। ਲੰਬਾ ਸਮਾਂ ਇਲੈਕਸ਼ਨ ਤਾਂ ਕੱਢਣਗੇ ਹੀ ਅੰਦਰ, ਇਉਂ ਲੱਗਦਾ ਹੈ। ਜੇਲ੍ਹ ਦਾ ਜਿਹੜਾ ਜਵਾਬ ਵੋਟ ਨਾਲ ਹੀ ਹੋਵੇਗਾ ਹੁਣ ਤਾਂ, ਇਉਂ ਨਜ਼ਰ ਆਉਂਦਾ ਹੈ। ਵੈਸੇ ਇਸ ਫੈਸਲੇ ਤੋਂ ਬਾਅਦ ਇਹਨਾਂ ਦੇ ਮੰਤਰੀ ਸੌਰਵ ਭਾਰਦਵਾਜ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਅਸੀਂ ਕੋਰਟ ਦੇ ਫੈਸਲੇ ਨਾਲ ਸਹਿਮਤ ਨਹੀਂ, ਅਸੀਂ ਇਸ ਨੂੰ ਲੈ ਕੇ ਸੁਪਰੀਮ ਕੋਰਟ ਜਾਵਾਂਗੇ। ਇਹ ਗੱਲ ਕਹੀ ਹੈ ਉਹਨਾਂ ਨੇ, ਜਾਣਾ ਚਾਹੀਦਾ ਹੈ। ਇਹ ਤਾਂ ਅੱਗੇ ਜਾ ਕੇ ਦੇਖਣਾ ਕਿ ਸੁਪਰੀਮ ਕੋਰਟ ਐਕਸੈਪਟ ਕਰਦੀ ਹੈ, ਕੀ ਹੁੰਦਾ ਹੈ, ਇਹ ਬਾਅਦ ਦੀ ਗੱਲ ਹੈ। ਲੇਕਿਨ ਅੱਜ ਜਿਹੜਾ ਫੈਸਲਾ ਹੋਇਆ ਹੈ, ਉਹਦੇ ਮੁਤਾਬਕ ਲੱਗਦਾ ਹੈ ਕਿ ਕੇਜਰੀਵਾਲ ਦੀਆਂ ਮੁਸ਼ਕਲਾਂ ਕਾਫੀ ਵੱਧ ਗਈਆਂ। ਇਸ ਕਰਕੇ ਵੀ ਵੱਧ ਰਹੀਆਂ ਨੇ ਕਿ ਦੁਰਗੇਸ਼ ਪਾਠਕ ਨੂੰ ਵੀ ਬੁਲਾ ਲਿਆ, ਕਿਉਂਕਿ ਉਹ ਉਧਰ ਚੋਣ ਇੰਚਾਰਜ ਸੀ ਗੋਆ ਦਾ, ਜਿਹਤੇ ਇਲਜ਼ਾਮ ਹੈ ਕਿ ਪੰਤਾਲੀ ਕਰੋੜ ਉਧਰ ਭੇਜਿਆ ਸੀ ਦੁਰਗੇਸ਼ ਪਾਠਕ। ਔਰ ਉਦੋਂ ਬਾਅਦ ਜਿਹੜੀ ਖਾਸ ਹੈ ਵੈਭਵ ਕੁਮਾਰ, ਜਿਹੜਾ ਕਿ ਪੀਏ ਹੈ, ਜਿਹੜਾ ਕਿ ਸਿਸੋਦੀਆ ਦਾ ਕਿਸ ਟਾਈਮ ਜਿਹੜੀ ਐਨਜੀਓ ਪਰਿਵਰਤਨ ਸੀ ਉਹਦਾ ਉਹ ਉਹਦੇ ਨਾਲ ਹੁੰਦਾ ਸੀ ਤੇ ਉਹ- ਉਹਦੇ ਕੋਲ ਕਹਿੰਦੇ ਬਹੁਤ ਕੁਝ ਹੈ। ਵੈਸੇ ਜਿਹੜੇ ਵੀ ਪਰਸਨਲ ਸੈਕਟਰੀ ਹੁੰਦੇ ਨੇ ਉਹਨਾਂ ਕੋਲ ਹੁੰਦਾ ਬਹੁਤ ਕੁਝ ਹੈ, ਉਹ ਤੋਂ ਵੀ ਪੁੱਛਗਿੱਛ ਹੋ ਰਹੀ ਹੈ। ਤੋ ਇਸ ਤਰ੍ਹਾਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਕਿਤੇ ਆਤਿਸ਼ੀ ਸਿੰਘ ਠੀਕ ਤਾਂ ਨਹੀਂ ਕਹਿ ਰਹੀ ਸੀ ਉਸ ਦਿਨ ਕਿ ਇਸ ਤੋਂ ਬਾਅਦ ਨੰਬਰ ਮੇਰਾ, ਸੌਰਵ ਭਾਰਦਵਾਜ ਦਾ, ਰਾਘਵ ਚੱਢਾ ਤੇ ਦੁਰਗੇਸ਼ ਪਾਠਕ ਦਾ ਹੈ? ਕਿਤੇ ਇਹ ਗੱਲ ਸੱਚੀ ਤਾਂ ਨਹੀਂ? ਕੁਝ ਵੀ ਹੋਵੇ, ਇਸੇ ਕਰਕੇ ਤਾਂ ਮੈਂ ਤੁਹਾਨੂੰ ਕਿਹਾ ਕਿ ਅੱਜ ਦੀ ਦਿੱਲੀ ਹਾਈ ਕੋਰਟ ਦੀਆਂ ਟਿੱਪਣੀਆਂ ਤੇ ਫੈਸਲੇ ਤੋਂ ਬਾਅਦ ਇਉਂ ਸੰਕੇਤ ਮਿਲਣ ਲੱਗੇ ਨੇ ਕਿ ਕੇਜਰੀਵਾਲ ਸਾਹਿਬ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਮੁਸ਼ਕਲਾਂ 'ਚ ਹੋ ਰਿਹਾ ਵਾਧਾ ਤੇ ਦੂਜੇ ਪਾਸੇ ਇਲੈਕਸ਼ਨ ਜਿਹੜੀ ਹੈ ਆਈ ਹੋਈ ਹੈ ਸਿਰ ਤੇ। ਹੁਣ ਤਾਂ ਇਹੀ ਹੈ ਕਿ ਤੁਸੀਂ ਕਿਵੇਂ ਹਮਦਰਦੀ ਦੀ ਵੋਟ ਲੈਂਦੇ ਹੋ, ਇਹ ਹੁਣ ਤੁਹਾਡੀ ਕਲਾ ਤੇ ਡਿਪੈਂਡ ਕਰਦਾ ਹੈ। ਜਿਵੇਂ ਕਿ ਥਾਂ ਥਾਂ ਤੇ ਲਾ ਕੇ ਫੋਟੋਆਂ ਆਪਦੀ ਜਿਹੜੀ ਸੀਖਾਂ ਦੇ ਪਿੱਛੇ ਕੇਜਰੀਵਾਲ ਸਾਹਿਬ ਖੜ੍ਹੇ ਨੇ ਤੇ ਉਦੋਂ ਬਾਅਦ ਫਿਰ ਉਹਨਾਂ ਨੂੰ ਦਿਖਾਇਆ ਜਾਂਦਾ ਹੈ ਤੇ ਨਾਲ ਕਿਹਾ ਜਾਂਦਾ ਜੇਲ੍ਹ ਦਾ ਜਵਾਬ ਵੋਟ ਨਾਲ। ਪਰ ਸਵਾਲ ਕਈ ਹੋਰ ਉੱਠਦੇ ਨੇ, ਉਹ ਤੇ ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ ਕਿ ਪੰਜਾਬ ਦੋ ਜਿਹੜੇ ਐਮਪੀ ਨੇ ਇਹਨਾਂ ਦੇ ਰਾਜ ਸਭਾ ਦੇ, ਹੁਣ ਤਾਂ ਇਹਨਾਂ ਕੋਲ ਲੋਕ ਸਭਾ ਤਾਂ ਕੋਈ ਵੀ ਨਹੀਂ, ਵੈਸੇ ਵੀ ਉਹ ਸੁਸ਼ੀਲ ਰਿੰਕੂ ਉਧਰ ਚਲਿਆ ਗਿਆ, ਤੇ ਰਾਜ ਸਭਾ ਦੇ ਜਿਹੜੇ ਐਮਪੀ ਨੇ ਸੰਜੇ ਸਿੰਘ ਜਿਹੜੇ ਬਾਹਰ ਆ ਕੇ ਬੋਲ ਰਹੇ ਨੇ ਜਾਂ ਜਿਹੜਾ ਸੰਦੀਪ ਪਾਠਕ ਹੈ ਉਹ ਬੋਲ ਰਿਹਾ। ਬਾਕੀ ਰਾਜ ਸਭਾ ਦੇ ਮੈਂਬਰ ਜਿਨ੍ਹਾਂ ਬਾਰੇ ਇੰਨੀ ਆਲੋਚਨਾ ਹੋਈ ਸੀ ਉਹ ਕਿਉਂ ਨਹੀਂ ਬੋਲਦੇ? ਕਿੱਥੇ ਆ ਅਸ਼ੋਕ ਮਿੱਤਲ ਲਵਲੀ ਯੂਨੀਵਰਸਿਟੀ ਵਾਲਾ? ਕਿੱਥੇ ਆ ਅਰੋੜਾ ਜਿਹੜਾ ਲੁਧਿਆਣੇ ਵਾਲਾ? ਬਿਕਰਮਜੀਤ ਸਿੰਘ ਸਾਹਨੀ ਕਿਉਂ ਨਹੀਂ ਬੋਲਦਾ? ਹੋਰ ਤਾਂ ਹਰਭਜਨ ਸਿੰਘ ਨਹੀਂ ਬੋਲਿਆ। ਹੋਰ ਉਹ ਤਾਂ ਜਿਹੜਾ ਇੱਕ ਬੰਦਾ ਇਹਦਾ ਖਾਸੋ ਖਾਸ ਸੀ ਉਹ ਤਾਂ ਰਾਘਵ ਚੱਢਾ, ਉਹ ਕਿੱਥੇ ਹੈ?
ਤੇ ਹੋਰ ਤਾਂ ਹੋਰ ਸੰਤ ਵੀ ਨਹੀਂ ਬੋਲਦੇ। ਇਹਦੇ ਪਿੱਛੇ ਵੀ ਕੋਈ ਸਿਆਸਤ ਹੈ ਕਿ ਸਿਰਫ ਦੋ ਹੀ ਰਾਜ ਸਭਾ ਦੇ ਮੈਂਬਰ ਬੋਲਦੇ ਨੇ, ਬਾਕੀ ਕਿਉਂ ਨਹੀਂ ਬੋਲਦੇ? ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਤੇ ਹਲੇ ਆਪਾਂ ਨਿੱਠ ਕੇ ਵਿਚਾਰ ਕਰਨੀ ਹੈ, ਪਰ ਇਸ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।